ਕੀ ਅੱਜ ਘੋੜੀ ਚੜ੍ਹਨ ਤੋਂ ਪਹਿਲਾਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਜ਼ਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ, ਜ਼ਿੰਮੇਵਾਰੀ ਦਾ ਕੰਮ ਆ ਗਾ।
ਜੀ। ਜੀ। ਜੀ, ਹੋਰ ਲੋਕਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ? ਲੋਕ ਤਾਂ ਘਰੇ ਬੈਠਾ ਜਾਵੇ।
VOTING ਦਾ ਇਸਤੇਮਾਲ ਕਰੋ ਆਪਣਾ।
ਜੀ।
ਆਪਣਾ ਰਾਈਟ ਆ।
ਜੀ।
ਤੇ ਇੱਥੋਂ ਹੀ ਆਪਾਂ ਨੂੰ ਜੋ ਵੀ ਆਪਣੀ ਸੋਚ ਆ ਗਾਂਹ ਦੀ, ਇੱਥੋਂ ਹੀ ਸ਼ੁਰੂ ਹੋਊਗਾ।
ਓਕੇ, ਧੰਨਵਾਦ। ਕੀ ਅੱਜ ਘੋੜੀ ਚੜ੍ਹਨ ਤੋਂ ਪਹਿਲਾਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਜ਼ਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ, ਜ਼ਿੰਮੇਵਾਰੀ ਦਾ ਕੰਮ ਆ ਗਾ।
ਜੀ। ਜੀ। ਜੀ, ਹੋਰ ਲੋਕਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ? ਲੋਕ ਤਾਂ ਘਰੇ ਬੈਠਾ ਜਾਵੇ।
VOTING ਦਾ ਇਸਤੇਮਾਲ ਕਰੋ ਆਪਣਾ।
ਜੀ।
ਆਪਣਾ ਰਾਈਟ ਆ।
ਜੀ।
ਤੇ ਇੱਥੋਂ ਹੀ ਆਪਾਂ ਨੂੰ ਜੋ ਵੀ ਆਪਣੀ ਸੋਚ ਆ ਗਾਂਹ ਦੀ, ਇੱਥੋਂ ਹੀ ਸ਼ੁਰੂ ਹੋਊਗਾ।
ਓਕੇ, ਧੰਨਵਾਦ। ਕੀ ਅੱਜ ਘੋੜੀ ਚੜ੍ਹਨ ਤੋਂ ਪਹਿਲਾਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਜ਼ਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ, ਜ਼ਿੰਮੇਵਾਰੀ ਦਾ ਕੰਮ ਆ ਗਾ।
ਜੀ। ਜੀ। ਜੀ, ਹੋਰ ਲੋਕਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ? ਲੋਕ ਤਾਂ ਘਰੇ ਬੈਠਾ ਜਾਵੇ।
VOTING ਦਾ ਇਸਤੇਮਾਲ ਕਰੋ ਆਪਣਾ।
ਜੀ।
ਆਪਣਾ ਰਾਈਟ ਆ।
ਜੀ।
ਤੇ ਇੱਥੋਂ ਹੀ ਆਪਾਂ ਨੂੰ ਜੋ ਵੀ ਆਪਣੀ ਸੋਚ ਆ ਗਾਂਹ ਦੀ, ਇੱਥੋਂ ਹੀ ਸ਼ੁਰੂ ਹੋਊਗਾ।
ਓਕੇ, ਧੰਨਵਾਦ। ਕੀ ਅੱਜ ਘੋੜੀ ਚੜ੍ਹਨ ਤੋਂ ਪਹਿਲਾਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਜ਼ਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ, ਜ਼ਿੰਮੇਵਾਰੀ ਦਾ ਕੰਮ ਆ ਗਾ।
ਜੀ। ਜੀ। ਜੀ, ਹੋਰ ਲੋਕਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ? ਲੋਕ ਤਾਂ ਘਰੇ ਬੈਠਾ ਜਾਵੇ।
VOTING ਦਾ ਇਸਤੇਮਾਲ ਕਰੋ ਆਪਣਾ।
ਜੀ।
ਆਪਣਾ ਰਾਈਟ ਆ।
ਜੀ।
ਤੇ ਇੱਥੋਂ ਹੀ ਆਪਾਂ ਨੂੰ ਜੋ ਵੀ ਆਪਣੀ ਸੋਚ ਆ ਗਾਂਹ ਦੀ, ਇੱਥੋਂ ਹੀ ਸ਼ੁਰੂ ਹੋਊਗਾ।
ਓਕੇ, ਧੰਨਵਾਦ।
ਕੀ ਅੱਜ ਘੋੜੀ ਚੜ੍ਹਨ ਤੋਂ ਪਹਿਲਾਂ ਵੋਟ ਪਾਉਣ ਆਇਓ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਜ਼ਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ, ਜ਼ਿੰਮੇਵਾਰੀ ਦਾ ਕੰਮ ਆ ਗਾ।
ਜੀ। ਜੀ। ਜੀ, ਹੋਰ ਲੋਕਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ? ਲੋਕ ਤਾਂ ਘਰੇ ਬੈਠਾ ਜਾਵੇ।
VOTING ਦਾ ਇਸਤੇਮਾਲ ਕਰੋ ਆਪਣਾ, ਆਪਣਾ ਰਾਈਟ ਆ ਤੇ ਇੱਥੋਂ ਹੀ ਆਪਾਂ ਨੂੰ ਜੋ ਵੀ ਆਪਣੀ ਸੋਚ ਆ ਗਾਂਹ ਦੀ, ਇੱਥੋਂ ਹੀ ਸ਼ੁਰੂ ਹੋਊਗੀ।
ਜੀ। ਜੀ। ਓਕੇ, ਧੰਨਵਾਦ।